ਜਿੰਨੀ ਹਾਲਾਤ ਇਸ ਵੇਲੇ ਅਖੰਡ ਪਾਠੀ ਸਿੰਘਾਂ ਦੀ ਮਾੜੀ ਹੈ ਕਿ ਮੇਰਾ ਖਿਆਲ ਕੋਈ ਰਕਸ਼ਾ ਯੂਨੀਅਨ ਹੋਵੇ, ਕੋਈ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਹੋਣ ਜਾਂ ਭਈਏ ਸਾਡੇ ਦੇਸ਼ ਵਿੱਚ ਆਉਂਦੇ ਨੇ, ਉਹਨਾਂ ਦੀ ਇੰਨੀ ਮਾੜੀ ਹਾਲਤ ਨਹੀਂ। ਸਾਡੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਅਖੰਡ ਪਾਠੀ ਸਿੰਘ ਜਿਹੜੇ ਭੁੰਜੇ ਸੌਂਦੇ ਨੇ, ਉਹਨਾਂ ਵਾਸਤੇ ਕੋਈ ਰਿਹਾਇਸ਼ ਨਹੀਂ ਹੈ, ਕੋਈ ਏਸੀ ਦਾ ਪ੍ਰਬੰਧ ਨਹੀਂ ਹੈ। ਆਪ ਨਿਗਾਹ ਮਾਰ ਕੇ ਤੇ ਅਖੰਡ ਪਾਠੀ ਸਿੰਘਾਂ ਨਾਲ ਜਿਹੜਾ ਦੁਰਵਿਹਾਰ ਹੋ ਰਿਹਾ ਤੇ ਉਹ ਠੀਕ ਕੀਤਾ ਜਾਵੇ।
ਜਿਹੜੀ ਅਖੰਡ ਪਾਠ ਸਾਹਿਬ ਦੀ ਭੇਟਾ ਆ, ਉਹ ਤੇ ਨਾ ਕੋਈ ਦੇ ਹੀ ਸਕਦਾ ਆ, ਪਰ ਅਸੀਂ ਚਾਹੁੰਦੇ ਆ ਜੋ ਅੱਜ ਮਹਿੰਗਾਈ ਦਾ ਦੌਰ ਚੱਲ ਰਿਹਾ ਆ, ਜਿਹੜੀ ਮਹਿੰਗਾਈ ਅਸਮਾਨ ਨੂੰ ਛੂਹ ਰਹੀ ਆ, ਉਸ ਹਿਸਾਬ ਦੇ ਨਾਲ ਅਸੀਂ ਤੇ ਚਾਹੁੰਦੇ ਜਿਹੜੀ ਅਖੰਡ ਪਾਠ ਸਾਹਿਬ ਦੀ ਪ੍ਰਤੀ ਅਖੰਡ ਪਾਠੀ ਸਿੰਘ ਨੂੰ, ਇੱਕ ਅਖੰਡ ਪਾਠੀ ਸਿੰਘ ਨੂੰ ਅਖੰਡ ਪਾਠ ਸਾਹਿਬ ਦੀ ਘੱਟ ਤੋਂ ਘੱਟ 2500 ਰੁਪਈਆ ਭੇਟਾ ਚਾਹੀਦੀ ਆ। ਭਾਵੇਂ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਸੇਵਾ ਨਿਭਾ ਰਿਹਾ ਹੈ, ਭਾਵੇਂ ਲੋਕਲ ਗੁਰਦੁਆਰਿਆਂ ਵਿੱਚ, ਪਿੰਡਾਂ ਵਿੱਚ ਸੇਵਾ ਨਿਭਾ ਰਹੇ ਹਨ।
ਜਿੰਨੀ ਹਾਲਾਤ ਇਸ ਵੇਲੇ ਅਖੰਡ ਪਾਠੀ ਸਿੰਘਾਂ ਦੀ ਮਾੜੀ ਹੈ ਕਿ ਮੇਰਾ ਖਿਆਲ ਕੋਈ ਰਕਸ਼ਾ ਯੂਨੀਅਨ ਹੋਵੇ, ਕੋਈ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਹੋਣ, ਸਾਡੇ ਦੇਸ਼ ਵਿੱਚ ਆਉਂਦੇ ਨੇ, ਉਹਨਾਂ ਦੀ ਇੰਨੀ ਮਾੜੀ ਹਾਲਤ ਨਹੀਂ। ਅਖੰਡ ਪਾਠੀ ਸਿੰਘ ਜਿਹੜੇ ਨੇ ਗੁਰਦੁਆਰਿਆਂ ਵਿੱਚ ਮੈਂ ਭੁੰਜੇ ਸੌਂਦੇ ਵੇਖੇ। ਸਾਡੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਅਖੰਡ ਪਾਠੀ ਸਿੰਘ ਜਿਹੜੇ ਭੁੰਜੇ ਸੌਂਦੇ ਨੇ, ਉਹਨਾਂ ਵਾਸਤੇ ਕੋਈ ਰਿਹਾਇਸ਼ ਨਹੀਂ ਹੈ, ਕੋਈ ਏਸੀ ਦਾ ਪ੍ਰਬੰਧ ਨਹੀਂ ਹੈ। ਥੱਲੇ ਦਰੀਆਂ ਵਿਛਾਈਆਂ ਨੇ, ਮਾੜੇ ਮੋਟੇ ਜਿਹੜੇ ਗੱਦੇ ਸੁੱਟੇ ਨੇ, ਉਹ ਭੁੰਜੇ ਸੌਂਦੇ ਨੇ। ਮੈਂ ਸ਼੍ਰੋਮਣੀ ਅਖੰਡ ਪਾਠੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਦੇ ਕੋਲੋਂ ਬੇਨਤੀ ਕਰਦਾ ਕਿ ਪ੍ਰਧਾਨ ਸਾਹਿਬ, ਆਪ ਨਿਗਾਹ ਮਾਰ ਕੇ ਤੇ ਅਖੰਡ ਪਾਠੀ ਸਿੰਘਾਂ ਨਾਲ ਜਿਹੜਾ ਦੁਰਵਿਹਾਰ ਹੋ ਰਿਹਾ ਤੇ ਉਹ ਠੀਕ ਕੀਤਾ ਜਾਵੇ। ਦੂਸਰੀ ਮੇਰੀ ਬੇਨਤੀ ਹੈ ਕਿ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜੋ ਇੰਚਾਰਜ ਹੈ ਅਖੰਡ ਪਾਠਾਂ ਭਾਈ ਕੇਵਲ ਸਿੰਘ ਔਰ ਹੈੱਡ ਗ੍ਰੰਥੀ ਸਾਹਿਬ ਵੀ ਨੇ, ਉਹ ਸਤਿਕਾਰਯੋਗ ਨੇ, ਪਰ ਜਿਹੜਾ ਉਹਨਾਂ ਮਾੜਾ ਪ੍ਰਬੰਧ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਇਹ ਕੀਤਾ ਹੋਇਆ, ਸਾਡਾ ਇੱਕ ਬਿੱਲ ਤੇ ਇੱਕ ਨਾਗਾ, ਜਦੋਂ ਮਰਜ਼ੀ ਸਾਡੇ ਕੋਲ ਸਟੇਟਮੈਂਟਾਂ ਲੈ ਲੈ, ਅਸੀਂ ਮੈਨੇਜਰ ਸਾਹਿਬ ਨੂੰ ਸਟੇਟਮੈਂਟਾਂ ਦਿੱਤੀਆਂ ਨੇ। ਅੱਜ ਮੇਰਾ ਖਿਆਲ ਕਿ 4-5 ਦਿਨ ਹੋ ਗਏ ਨੇ, ਪਰ ਸਾਨੂੰ ਉਹਨਾਂ ਦਾ ਕੋਈ ਵਿਊ ਨਹੀਂ ਪ੍ਰਾਪਤ ਹੋਇਆ, ਉਹਨਾਂ ਕੀ ਕਾਰਵਾਈ ਕੀਤੀ। ਅਸੀਂ ਲਿਖਤੀ ਦਿੱਤਾ ਹੈ, ਨਾਲ ਉਹ ਬਿੱਲ ਆਏ ਨੇ, ਜਿਨ੍ਹਾਂ ਦੇ ਕਈਆਂ ਦੇ ਪੰਜ ਪੰਜ ਬਿੱਲ ਕਰਕੇ ਤੇ ਨਾਗੇ ਪਾਏ ਜਾਂਦੇ ਨੇ। ਸਾਡਾ ਇੱਕ ਬਿੱਲ ਤੇ ਇੱਕ ਨਾਗਾ ਹੁੰਦਾ ਜੋ ਰੂਟੀਨ ਵਾਈਜ਼ ਹੁੰਦਾ ਹੈ, ਜਾਂ ਦੋ ਬਿੱਲ ਤੇ ਉਸ ਤੋਂ ਬਾਅਦ ਇੱਕ ਨਾਗਾ ਹੁੰਦਾ ਰੂਟੀਨ ਵਾਈਜ਼, ਪਰ ਚਾਰ ਚਾਰ ਪੰਜ ਪੰਜ ਬਿੱਲ ਜਿਹੜੇ ਜਿਨ੍ਹਾਂ ਦੇ ਕੀਤੇ ਜਾਂਦੇ। ਮੈਂ ਪੁੱਛਣਾ ਚਾਹੁੰਦਾ ਕਿ ਮੈਨੇਜਰ ਸਾਹਿਬ, ਇਸ ਹੈੱਡ ਗ੍ਰੰਥੀ ਸਾਹਿਬ ਦਾ ਉਹਨਾਂ ਪਾਠੀਆਂ ਸਿੰਘਾਂ ਦੇ ਨਾਲ ਕੀ ਲੈਣ ਦੇਣ ਹੈ? ਮੈਂ ਆਪ ਜੀ ਨੂੰ ਬੇਨਤੀ ਵੀ ਕੀਤੀ ਸੀ, ਮੈਂ ਔਰ ਧਾਮੀ ਸਾਹਿਬ ਨੂੰ, ਸਕੱਤਰ ਸਾਹਿਬ ਨੂੰ ਬੇਨਤੀ ਕਰਦਾ, ਸਕੱਤਰ ਸਾਹਿਬ, ਆਪ ਜੀਆਂ ਦੇ ਨੌਲੇਜ ਵਿੱਚ ਵੀ ਲਿਆਂਦਾ ਜਾਵੇਗਾ, ਆਪ ਉਹਦੀ ਇਨਕੁਆਇਰੀ ਪੜਤਾਲ ਕਰਕੇ ਜੋ ਸੱਚ ਦਾ ਸੱਚ, ਝੂਠ ਦਾ ਝੂਠ ਸਾਹਮਣੇ ਲਿਆਂਦਾ ਜਾਵੇ। ਬੇਨਤੀ ਹੈ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਿੱਚ ਅਖੰਡ ਪਾਠ ਸਿੰਘਾਂ ਦੇ ਜੋ ਮਸਲੇ ਆ, ਉਹਨਾਂ ਨੂੰ ਵਿਚਾਰਨ ਵਾਸਤੇ ਮੀਟਿੰਗ ਕੀਤੀ ਗਈ ਆ, ਜਿਸ ਵਿੱਚ ਅਖੰਡ ਪਾਠ ਸਿੰਘਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ, ਸਭ ਤੋਂ ਤਾਂ ਪਹਿਲਾਂ ਸਭ ਤੋਂ ਵੱਡੀ ਮੁਸ਼ਕਲ ਆ ਜੋ ਅਖੰਡ ਪਾਠ ਸਿੰਘਾਂ ਦੀ ਮੈਡੀਕਲ ਇੰਸ਼ੋਰੈਂਸ ਆ।
ਉਹ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਅਖੰਡ ਪਾਠੀ ਸਿੰਘਾਂ ਦੀ ਮੈਡੀਕਲ ਇੰਸ਼ੋਰੈਂਸ ਆ, ਜਿਵੇਂ ਦੂਜੇ ਮੁਲਾਜ਼ਮਾਂ ਦੀਆਂ ਇੰਸ਼ੋਰੈਂਸਾਂ ਹੁੰਦੀਆਂ ਨੇ, ਉਸੇ ਹੀ ਤਰ੍ਹਾਂ ਅਖੰਡ ਪਾਠੀ ਸਿੰਘਾਂ ਦੀਆਂ ਇੰਸ਼ੋਰੈਂਸਾਂ ਹੋਣ। ਬਾਕੀ ਜੋ ਅਖੰਡ ਪਾਠੀ ਸਿੰਘਾਂ ਨੂੰ ਨਜਾਇਜ਼ ਤੌਰ ਤੇ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਸ ਵਾਸਤੇ ਜਿਹੜੀ ਵਿਸ਼ੇਸ਼ ਮੀਟਿੰਗ ਹੋਈ ਹੈ ਜੀ।
ਭੇਟਾਂ ਨੂੰ ਲੈ ਕੇ ਕਈ ਵਾਰੀ ਮੁੱਦਾ ਚੁੱਕਿਆ ਗਿਆ, ਆਖਰ ਕਿੰਨੀ ਕੁ ਭੇਟਾ ਜਿਹੜੀ ਆ, ਜਿਹੜੀ ਮੰਗੀ ਜਾਂਦੀ ਹੈ ਤੇ ਮਿਲਦੀ?
ਜਿਹੜੀ ਭੇਟਾ ਦੇਖੋ, ਜਿਹੜੀ ਅਖੰਡ ਪਾਠ ਸਾਹਿਬ ਦੀ ਭੇਟਾ ਆ, ਉਹ ਤੇ ਨਾ ਕੋਈ ਦੇ ਹੀ ਸਕਦਾ ਆ, ਪਰ ਅਸੀਂ ਚਾਹੁੰਦੇ ਆ ਜੋ ਅੱਜ ਮਹਿੰਗਾਈ ਦਾ ਦੌਰ ਚੱਲ ਰਿਹਾ ਆ, ਜਿਹੜੀ ਮਹਿੰਗਾਈ ਅਸਮਾਨ ਨੂੰ ਛੂਹ ਰਹੀ ਆ, ਉਸ ਹਿਸਾਬ ਦੇ ਨਾਲ ਅਸੀਂ ਤੇ ਚਾਹੁੰਦੇ ਜਿਹੜੀ ਅਖੰਡ ਪਾਠ ਸਾਹਿਬ ਦੀ ਪ੍ਰਤੀ ਅਖੰਡ ਪਾਠੀ ਸਿੰਘ ਨੂੰ, ਇੱਕ ਅਖੰਡ ਪਾਠੀ ਸਿੰਘ ਨੂੰ ਅਖੰਡ ਪਾਠ ਸਾਹਿਬ ਦੀ ਘੱਟ ਤੋਂ ਘੱਟ 2500 ਰੁਪਈਆ ਭੇਟਾ ਚਾਹੀਦੀ ਆ। ਭਾਵੇਂ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਸੇਵਾ ਨਿਭਾ ਰਿਹਾ ਹੈ, ਭਾਵੇਂ ਲੋਕਲ ਗੁਰਦੁਆਰਿਆਂ ਵਿੱਚ, ਪਿੰਡਾਂ ਵਿੱਚ ਸੇਵਾ ਨਿਭਾ ਰਹੇ ਹਨ, ਸਾਨੂੰ ਉਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਆ ਔਰ ਵੱਧ ਤੋਂ ਵੱਧ ਭੇਟਾ ਦੇਣੀ ਚਾਹੀਦੀ ਆ, ਤਾਂ ਜੋ ਉਹ ਵੀ ਆਪਣੇ ਜਿਹੜੇ ਬੱਚੇ ਆ, ਘਰ ਪਰਿਵਾਰ ਦਾ ਜਿਹੜਾ ਗੁਜ਼ਾਰਾ ਆ, ਉਹ ਸਹੀ ਢੰਗ ਨਾਲ ਉਹ ਚਲਾ ਸਕਣ।
ਸੋ ਨਵੇਂ ਪਾਠੀ ਸਿੰਘਾਂ ਦੀ ਜਿਹੜੀ ਭਰਤੀ ਕੀਤੀ ਗਈ?
ਜੋ ਨਵੇਂ ਅਖੰਡ ਪਾਠ ਸਿੰਘਾਂ ਦੀ ਭਰਤੀ ਕੀਤੀ ਗਈ ਆ, ਉਹ ਤਕਰੀਬਨ 100 ਤੋਂ 150 ਸਿੰਘ ਦੀ ਜ਼ਰੂਰਤ ਸੀ ਔਰ ਘੱਟ ਤੋਂ ਘੱਟ ਤਕਰੀਬਨ 300 ਦੇ ਕਰੀਬ ਜਿਹੜੀ ਉਹ ਭਰਤੀ ਕੀਤੀ ਗਈ ਆ। ਇਸੇ ਹੀ ਤਰ੍ਹਾਂ ਅਸੀਂ ਜਿਹੜੇ ਬਾਹਰਲੇ ਗੁਰਦੁਆਰਾ ਸਾਹਿਬਾਨ ਆ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਆਉਂਦੇ ਹਨ, ਉੱਥੇ ਅਖੰਡ ਪਾਠ ਸਿੰਘਾਂ ਦੇ ਜਿਹੜੇ ਅਖੰਡ ਪਾਠ ਸਾਹਿਬ ਆ, ਪ੍ਰਤੀ ਮਹੀਨਾ 8 ਤੋਂ 10 ਅਖੰਡ ਪਾਠ ਸਾਹਿਬ ਹੁੰਦੇ ਆ ਔਰ ਉੱਥੇ ਵੀ ਭਰਤੀ ਕੀਤੀ ਜਾ ਰਹੀ ਆ। ਜੇਕਰ ਅਸੀਂ ਕਿਸੇ ਨਾਲ ਸੰਪਰਕ ਕਰਦੇ ਹਾਂ ਜਾਂ ਮੈਨੇਜਰ ਸਾਹਿਬਾਨਾਂ ਨਾਲ ਸੰਪਰਕ ਕਰਦੇ ਹਾਂ, ਉਹ ਕਹਿੰਦੇ ਕਿ ਸਾਨੂੰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਉਹਨਾਂ ਦੇ ਫੋਨ ਆਉਂਦੇ ਆ, ਉਹ ਕਹਿੰਦੇ ਆ ਕਿ ਇਹਨਾਂ ਅਖੰਡ ਪਾਠੀ ਸਿੰਘ ਲਾਉਣਾ। ਅਸੀਂ ਮੈਂਬਰ ਸਾਹਿਬਾਨ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਵੱਲੋਂ ਕਿਸੇ ਵੀ ਸਿੰਘ ਨੂੰ ਸੇਵਾਦਾਰ ਭਾਵੇਂ ਹੈਲਪਰ ਸਿੰਘਾਂ ਦੀ ਨਜਾਇਜ਼ ਭਰਤੀ ਨਾ ਕਰਕੇ ਜਿਹੜੇ ਪਹਿਲੇ ਅਖੰਡ ਪਾਠੀ ਸਿੰਘ ਆ, ਉਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਮੁਸ਼ਕਲ ਨਾ ਕਰੀਏ।
ਸੋ ਹੁਣ ਕਿੰਨੇ ਕੁ ਜਿਹੜੇ ਪਾਠੀ ਸਿੰਘ ਅੱਜ ਇਕੱਠੇ ਹੋ ਗਏ ਨੇ, ਕੀ ਸੰਘਰਸ਼ ਹੋਰ ਵਿੱਢਿਆ ਜਾਏ?
ਇਹ ਜਿਹੜਾ ਸਭ ਤੋਂ ਪਹਿਲਾਂ ਤੇ ਅਸੀਂ ਜਿਹੜੇ ਮੁੱਖ ਅਧਿਕਾਰੀ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨਾਲ ਸੰਪਰਕ ਕਰਾਂਗੇ, ਐਗਜ਼ੈਕਟਿਵ ਦੇ ਮੈਂਬਰਾਂ ਨਾਲ ਸੰਪਰਕ ਕਰਾਂਗੇ ਔਰ ਜੋ ਦਫ਼ਤਰ ਦੀ ਮੈਨੇਜਮੈਂਟ ਹੈ, ਸਕੱਤਰ ਸਾਹਿਬਾਨ, ਮੈਨੇਜਰ ਸਾਹਿਬਾਨ, ਉਹਨਾਂ ਨਾਲ ਸੰਪਰਕ ਕਰਕੇ ਜੇਕਰ ਸਾਡੇ ਗੱਲਬਾਤ ਰਾਹੀਂ ਮਸਲੇ ਹੱਲ ਹੁੰਦੇ ਆ ਤੇ ਗੁਰੂ ਰਾਮਦਾਸ ਦੀ ਕਿਰਪਾ ਆ, ਅਗਰ ਨਹੀਂ ਹੁੰਦੇ ਫਿਰ ਆਉਣ ਵਾਲੇ ਦਿਨਾਂ ਵਿੱਚ ਅਖੰਡ ਪਾਠੀ ਸਿੰਘਾਂ ਵੱਲੋਂ ਇੱਕ ਵੱਡਾ ਸੰਘਰਸ਼ ਜਿਹੜਾ ਉਹ ਵਿੱਢਿਆ ਜਾਏਗਾ।